ਫਲਾਈਟ ਤੇ ਮਧੂਮੱਖੀਆਂ ਦੇ ਝੁੰਡ ਦੇ ਵੱਲੋਂ ਧਾਵਾ ਬੋਲ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਜਿੱਥੇ ਮਧੂਮੱਖੀਆਂ ਨੂੰ ਹਟਾਉਣ ਦੇ ਲਈ ਲਗੇਜ ਗੇਟ ਤੇ ਪਹਿਲਾਂ ਧੂੰਆਂ ਕੀਤਾ ਜਾਂਦਾ ਹੈ, ਫਿਰ ਪਾਣੀ ਦੀਆਂ ਬੁਛਾੜਾਂ ਸੁੱਟੀਆਂ ਜਾਂਦੀਆਂ ਨੇ ਤਾਂ ਕਿ ਮਧੂਮੱਖੀਆਂ ਦੇ ਝੁੰਡ ਉੱਥੋਂ ਦੀ ਪਰਾਂ ਹੋਵੇ। ਪਰ ਦੱਸ ਦਈਏ ਕਿ ਇਹ ਏਅਰਪੋਰਟ ਤੇ ਇੱਕ ਪਲੇਨ ਤੇ ਦੇਖੋ ਮਧੂਮੱਖੀਆਂ ਦਾ ਝੁੰਡ ਕਿਸ ਕਦਰ ਚਿਪਕਿਆ ਹੁੰਦਾ ਹੈ ਤੇ ਧਾਵਾ ਬੋਲਿਆ ਗਿਆ। ਕਹਿ ਸਕਦੇ ਹਾਂ ਇੰਡੀਗੋ ਦੀ ਫਲਾਈਟ ਤੇ ਮਧੂਮੱਖੀ ਅਟੈਕ ਹੋਇਆ, ਜਿਸ ਦੇ ਵਿੱਚ ਕਿ ਜਿਹੜੇ ਫਲਾਈਟ ਦੇ ਵਿੱਚ ਮਧੂਮੱਖੀਆਂ ਦਾ ਝੁੰਡ ਜਾਂ ਧਾਵਾ ਬੋਲਦਾ ਹੈ, ਤਾਂ ਇਸੇ ਦਰਮਿਆਨ ਇੱਥੋਂ ਹਟਾਉਣ ਦੇ ਲਈ ਇਹਨਾਂ ਮਧੂਮੱਖੀਆਂ ਨੂੰ ਪਹਿਲਾਂ ਧੂੰਆਂ ਵੀ ਕੀਤਾ ਜਾਂਦਾ ਹੈ, ਪਾਣੀ ਦੇ ਬੁਛਾੜਾਂ ਸੁੱਟੀਆਂ ਜਾਂਦੀਆਂ ਨੇ, ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਫਲਾਈਟ ਰਨਵੇ ਤੇ ਟੇਕ ਆਫ ਕਰਨ ਹੀ ਵਾਲੀ ਸੀ, ਪਰ ਮਧੂਮੱਖੀਆਂ ਨੇ ਫਲਾਈਟ ਦੇ ਲਗੇਜ ਗੇਟ ਤੇ ਬੈਠ ਕੇ ਉੱਥੇ ਧਾਵਾ ਬੋਲ ਦਿੱਤਾ। ਲਗੇਜ ਦੀ ਲੋਡਿੰਗ ਦੇ ਵਿੱਚ ਦੇਰੀ ਹੋ ਗਈ, ਜਿਸ ਦੇ ਚੱਲਦਿਆਂ ਫਲਾਈਟ ਲੇਟ ਹੋ ਜਾਂਦੀ ਹੈ ਤੇ ਸਮੇਂ ਤੋਂ 1 ਘੰਟਾ ਲੇਟ ਫਲਾਈਟ ਟੇਕ ਆਫ ਹੋ ਸਕੀ ਹੈ। ਫਲਾਈਟ ਤੇ ਮਧੂਮੱਖੀਆਂ ਦੇ ਝੁੰਡ ਦੇ ਵੱਲੋਂ ਧਾਵਾ ਬੋਲ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਜਿੱਥੇ ਮਧੂਮੱਖੀਆਂ ਨੂੰ ਹਟਾਉਣ ਦੇ ਲਈ ਲਗੇਜ ਗੇਟ ਤੇ ਪਹਿਲਾਂ ਧੂੰਆਂ ਕੀਤਾ ਜਾਂਦਾ ਹੈ, ਫਿਰ ਪਾਣੀ ਦੀਆਂ ਬੁਛਾੜਾਂ ਸੁੱਟੀਆਂ ਜਾਂਦੀਆਂ ਨੇ ਤਾਂ ਕਿ ਮਧੂਮੱਖੀਆਂ ਦੇ ਝੁੰਡ ਉੱਥੋਂ ਦੀ ਪਰਾਂ ਹੋਵੇ। ਪਰ ਦੱਸ ਦਈਏ ਕਿ ਇਹ ਏਅਰਪੋਰਟ ਤੇ ਇੱਕ ਪਲੇਨ ਤੇ ਦੇਖੋ ਮਧੂਮੱਖੀਆਂ ਦਾ ਝੁੰਡ ਕਿਸ ਕਦਰ ਚਿਪਕਿਆ ਹੁੰਦਾ ਹੈ ਤੇ ਧਾਵਾ ਬੋਲਿਆ ਗਿਆ। ਕਹਿ ਸਕਦੇ ਹਾਂ ਇੰਡੀਗੋ ਦੀ ਫਲਾਈਟ ਤੇ ਮਧੂਮੱਖੀ ਅਟੈਕ ਹੋਇਆ, ਜਿਸ ਦੇ ਵਿੱਚ ਕਿ ਜਿਹੜੇ ਫਲਾਈਟ ਦੇ ਵਿੱਚ ਮਧੂਮੱਖੀਆਂ ਦਾ ਝੁੰਡ ਜਾਂ ਧਾਵਾ ਬੋਲਦਾ ਹੈ, ਤਾਂ ਇਸੇ ਦਰਮਿਆਨ ਇੱਥੋਂ ਹਟਾਉਣ ਦੇ ਲਈ ਇਹਨਾਂ ਮਧੂਮੱਖੀਆਂ ਨੂੰ ਪਹਿਲਾਂ ਧੂੰਆਂ ਵੀ ਕੀਤਾ ਜਾਂਦਾ ਹੈ, ਪਾਣੀ ਦੇ ਬੁਛਾੜਾਂ ਸੁੱਟੀਆਂ ਜਾਂਦੀਆਂ ਨੇ, ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਫਲਾਈਟ ਰਨਵੇ ਤੇ ਟੇਕ ਆਫ ਕਰਨ ਹੀ ਵਾਲੀ ਸੀ, ਪਰ ਮਧੂਮੱਖੀਆਂ ਨੇ ਫਲਾਈਟ ਦੇ ਲਗੇਜ ਗੇਟ ਤੇ ਬੈਠ ਕੇ ਉੱਥੇ ਧਾਵਾ ਬੋਲ ਦਿੱਤਾ। ਲਗੇਜ ਦੀ ਲੋਡਿੰਗ ਦੇ ਵਿੱਚ ਦੇਰੀ ਹੋ ਗਈ, ਜਿਸ ਦੇ ਚੱਲਦਿਆਂ ਫਲਾਈਟ ਲੇਟ ਹੋ ਜਾਂਦੀ ਹੈ ਤੇ ਸਮੇਂ ਤੋਂ 1 ਘੰਟਾ ਲੇਟ ਫਲਾਈਟ ਟੇਕ ਆਫ ਹੋ ਸਕੀ ਹੈ। ਫਲਾਈਟ ਤੇ ਮਧੂਮੱਖੀਆਂ ਦੇ ਝੁੰਡ ਦੇ ਵੱਲੋਂ ਧਾਵਾ ਬੋਲ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਜਿੱਥੇ ਮਧੂਮੱਖੀਆਂ ਨੂੰ ਹਟਾਉਣ ਦੇ ਲਈ ਲਗੇਜ ਗੇਟ ਤੇ ਪਹਿਲਾਂ ਧੂੰਆਂ ਕੀਤਾ ਜਾਂਦਾ ਹੈ, ਫਿਰ ਪਾਣੀ ਦੀਆਂ ਬੁਛਾੜਾਂ ਸੁੱਟੀਆਂ ਜਾਂਦੀਆਂ ਨੇ ਤਾਂ ਕਿ ਮਧੂਮੱਖੀਆਂ ਦੇ ਝੁੰਡ ਉੱਥੋਂ ਦੀ ਪਰਾਂ ਹੋਵੇ। ਪਰ ਦੱਸ ਦਈਏ ਕਿ ਇਹ ਏਅਰਪੋਰਟ ਤੇ ਇੱਕ ਪਲੇਨ ਤੇ ਦੇਖੋ ਮਧੂਮੱਖੀਆਂ ਦਾ ਝੁੰਡ ਕਿਸ ਕਦਰ ਚਿਪਕਿਆ ਹੁੰਦਾ ਹੈ ਤੇ ਧਾਵਾ ਬੋਲਿਆ ਗਿਆ। ਕਹਿ ਸਕਦੇ ਹਾਂ ਇੰਡੀਗੋ ਦੀ ਫਲਾਈਟ ਤੇ ਮਧੂਮੱਖੀ ਅਟੈਕ ਹੋਇਆ, ਜਿਸ ਦੇ ਵਿੱਚ ਕਿ ਜਿਹੜੇ ਫਲਾਈਟ ਦੇ ਵਿੱਚ ਮਧੂਮੱਖੀਆਂ ਦਾ ਝੁੰਡ ਜਾਂ ਧਾਵਾ ਬੋਲਦਾ ਹੈ, ਤਾਂ ਇਸੇ ਦਰਮਿਆਨ ਇੱਥੋਂ ਹਟਾਉਣ ਦੇ ਲਈ ਇਹਨਾਂ ਮਧੂਮੱਖੀਆਂ ਨੂੰ ਪਹਿਲਾਂ ਧੂੰਆਂ ਵੀ ਕੀਤਾ ਜਾਂਦਾ ਹੈ, ਪਾਣੀ ਦੇ ਬੁਛਾੜਾਂ ਸੁੱਟੀਆਂ ਜਾਂਦੀਆਂ ਨੇ, ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਫਲਾਈਟ ਰਨਵੇ ਤੇ ਟੇਕ ਆਫ ਕਰਨ ਹੀ ਵਾਲੀ ਸੀ, ਪਰ ਮਧੂਮੱਖੀਆਂ ਨੇ ਫਲਾਈਟ ਦੇ ਲਗੇਜ ਗੇਟ ਤੇ ਬੈਠ ਕੇ ਉੱਥੇ ਧਾਵਾ ਬੋਲ ਦਿੱਤਾ। ਲਗੇਜ ਦੀ ਲੋਡਿੰਗ ਦੇ ਵਿੱਚ ਦੇਰੀ ਹੋ ਗਈ, ਜਿਸ ਦੇ ਚੱਲਦਿਆਂ ਫਲਾਈਟ ਲੇਟ ਹੋ ਜਾਂਦੀ ਹੈ ਤੇ ਸਮੇਂ ਤੋਂ 1 ਘੰਟਾ ਲੇਟ ਫਲਾਈਟ ਟੇਕ ਆਫ ਹੋ ਸਕੀ ਹੈ। ਫਲਾਈਟ ਤੇ ਮਧੂਮੱਖੀਆਂ ਦੇ ਝੁੰਡ ਦੇ ਵੱਲੋਂ ਧਾਵਾ ਬੋਲ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਜਿੱਥੇ ਮਧੂਮੱਖੀਆਂ ਨੂੰ ਹਟਾਉਣ ਦੇ ਲਈ ਲਗੇਜ ਗੇਟ ਤੇ ਪਹਿਲਾਂ ਧੂੰਆਂ ਕੀਤਾ ਜਾਂਦਾ ਹੈ, ਫਿਰ ਪਾਣੀ ਦੀਆਂ ਬੁਛਾੜਾਂ ਸੁੱਟੀਆਂ ਜਾਂਦੀਆਂ ਨੇ ਤਾਂ ਕਿ ਮਧੂਮੱਖੀਆਂ ਦੇ ਝੁੰਡ ਉੱਥੋਂ ਦੀ ਪਰਾਂ ਹੋਵੇ। ਪਰ ਦੱਸ ਦਈਏ ਕਿ ਇਹ ਏਅਰਪੋਰਟ ਤੇ ਇੱਕ ਪਲੇਨ ਤੇ ਦੇਖੋ ਮਧੂਮੱਖੀਆਂ ਦਾ ਝੁੰਡ ਕਿਸ ਕਦਰ ਚਿਪਕਿਆ ਹੁੰਦਾ ਹੈ ਤੇ ਧਾਵਾ ਬੋਲਿਆ ਗਿਆ। ਕਹਿ ਸਕਦੇ ਹਾਂ ਇੰਡੀਗੋ ਦੀ ਫਲਾਈਟ ਤੇ ਮਧੂਮੱਖੀ ਅਟੈਕ ਹੋਇਆ, ਜਿਸ ਦੇ ਵਿੱਚ ਕਿ ਜਿਹੜੇ ਫਲਾਈਟ ਦੇ ਵਿੱਚ ਮਧੂਮੱਖੀਆਂ ਦਾ ਝੁੰਡ ਜਾਂ ਧਾਵਾ ਬੋਲਦਾ ਹੈ, ਤਾਂ ਇਸੇ ਦਰਮਿਆਨ ਇੱਥੋਂ ਹਟਾਉਣ ਦੇ ਲਈ ਇਹਨਾਂ ਮਧੂਮੱਖੀਆਂ ਨੂੰ ਪਹਿਲਾਂ ਧੂੰਆਂ ਵੀ ਕੀਤਾ ਜਾਂਦਾ ਹੈ, ਪਾਣੀ ਦੇ ਬੁਛਾੜਾਂ ਸੁੱਟੀਆਂ ਜਾਂਦੀਆਂ ਨੇ, ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਫਲਾਈਟ ਰਨਵੇ ਤੇ ਟੇਕ ਆਫ ਕਰਨ ਹੀ ਵਾਲੀ ਸੀ, ਪਰ ਮਧੂਮੱਖੀਆਂ ਨੇ ਫਲਾਈਟ ਦੇ ਲਗੇਜ ਗੇਟ ਤੇ ਬੈਠ ਕੇ ਉੱਥੇ ਧਾਵਾ ਬੋਲ ਦਿੱਤਾ। ਲਗੇਜ ਦੀ ਲੋਡਿੰਗ ਦੇ ਵਿੱਚ ਦੇਰੀ ਹੋ ਗਈ, ਜਿਸ ਦੇ ਚੱਲਦਿਆਂ ਫਲਾਈਟ ਲੇਟ ਹੋ ਜਾਂਦੀ ਹੈ ਤੇ ਸਮੇਂ ਤੋਂ 1 ਘੰਟਾ ਲੇਟ ਫਲਾਈਟ ਟੇਕ ਆਫ ਹੋ ਸਕੀ ਹੈ।